ਜਿੱਦਣ ਵੋਟਾਂ ਪਾਈਆਂ, ਉਹਨੂੰ ਆਖਿਆ ਮੈਨੂੰ ਕੰਮ ਪਏਗਾ, ਮੈਂ ਸਿੱਧੀ ਆਉਣਾ ਤੇਰੇ ਕੋਲ। ਸਿੱਧੀ ਉਹਦੇ ਕੋਲ ਗਈ, ਮੈਨੂੰ ਕੰਮ ਪਿਆ ਤੇ ਆਂਦਾ ਨਿਕਲ ਜਾ ਉੱਥੋਂ ਬਾਹਰ। ਇੱਥੇ ਬੰਦੇ ਦਾ ਪੁੱਤ ਕੋਈ ਬੋਲਦਾ ਪਾਏ।
ਜਿਹੜਾ ਕੜਛੀਆਂ ਨਾਲ ਚਿੱਟਾ ਵੇਚਦਾ ਹੈ, ਉਹ ਨਹੀਂ ਦਿਖਦਾ ਪਿੰਡਾਂ 'ਚ।
ਦੇ ਘਰ ਦੇ ਬਾਹਰ ਵੀ ਚਲ ਗਏ, ਕਹਿੰਦੇ ਇਹਨਾਂ ਦੇ ਨਾਲਾ ਨਹੀਂ ਪੱਕਾ ਕੀਤਾ ਤੇ
ਮੈਂ ਨਾ
ਤੁਸੀਂ ਸਾਰੇ ਸੂਝਵਾਨ ਬੈਠੇ ਹੋ, ਜਿਹੜੇ ਕੋ ਸਿਆਣੇ ਬਜ਼ੁਰਗ ਬੈਠੇ ਨੇ, ਉਹਨਾਂ ਨੇ ਗੱਲਾਂ ਸੁਣੀਆਂ ਸੀ, ਉਹ ਪੁੱਛਦੇ ਸਨ ਤੇ ਉਹ ਗੱਲ ਕੀ ਸੀ? ਪੁੱਛਿਆ ਗਿਆ ਸੀ ਦਿੱਲੀ ਫਤਿਹ ਕਿੰਨੇ ਕੀਤੀ ਹੈ? ਕੋਈ ਦੱਸ ਦੇ, ਕੋਈ ਬਾਂਹ ਖੜੀ ਕਰਕੇ ਦੱਸ ਦੇ। ਮੁਗਲਾਂ ਦਾ ਰਾਜ ਸੀ ਬੜੇ ਸਾਲ, ਬਾਬਰ ਜੋ ਅਕਬਰ, ਜਹਾਂਗੀਰ, ਸ਼ਹਿਨਸ਼ਾਹ ਬਥੇਰਿਆਂ ਨੇ ਉੱਥੇ ਰਾਜ ਕੀਤਾ ਔਰ ਉਹ ਰਾਜ ਕਰਦੇ ਰਹੇ। ਕਿਸੇ ਦੀ ਹਿੰਮਤ ਨਹੀਂ ਸੀ ਉਹ ਨਾਲ ਵੇਖ ਜੇ। ਲੇਕਿਨ ਇੱਕ ਜਰਨੈਲ ਉੱਠਿਆ, ਉਹਦਾ ਨਾਂ ਕੀ ਸੀ? ਬਘੇਲ ਸਿੰਘ। ਸੱਤ ਫੁੱਟ ਉਹਦਾ ਕੱਦ ਸੀ। ਉਹਨੇ ਫੌਜ ਤਿਆਰ ਕੀਤੀ ਔਰ ਇੱਕ ਫੈਸਲਾ ਕੀਤਾ ਭਈ ਦਿੱਲੀ ਫਤਿਹ ਕਰਨੀ ਹੈ, ਮੁਗਲਾਂ ਤੋਂ ਆਜ਼ਾਦ ਕਰਾਉਣੀ ਹੈ। ਔਰ ਉਸ ਵਿਅਕਤੀ ਨੇ ਦਿੱਲੀ ਤੇ ਹਮਲਾ ਕੀਤਾ ਔਰ ਦਿੱਲੀ ਫਤਿਹ ਕੀਤੀ। ਉਸ ਵਿਅਕਤੀ ਨੇ ਦੋ ਗੁਰਦੁਆਰਾ ਸਾਹਿਬ ਉਦੋਂ ਬਣਾਏ। ਓਏ ਅਸੀਂ ਤਾਂ ਤੁਹਾਨੂੰ ਦਿੱਲੀ ਫਤਿਹ ਕਰਕੇ ਦਈਏ ਤੇ ਤੁਸੀਂ ਜਦੋਂ ਸਾਨੂੰ ਲੋੜ ਪਵੇ ਸਾਨੂੰ ਦਿੱਲੀ ਨਾ ਜਾਣ ਦਿਓ। ਸ਼ੁਭਕਰਨ ਦਾ ਕੀ ਕਸੂਰ ਸੀ? ਸ਼ੁਭਦੀਪ ਦਾ। ਸ਼ੁਭਕਰਨ, ਉਹਦੀ ਮਾਂ ਕਹਿਣ ਲੱਗੀ, ਪੁੱਤ ਤੇਰੀਆਂ ਦੋ ਭੈਣਾਂ ਨੇ, ਮੈਂ ਇਕੱਲੀ, ਤੂੰ ਨਾ ਜਾ। ਉਹਨੇ ਇੱਕੋ ਗੱਲ ਕਹੀ, ਮਾਂ ਮੈਂ ਜਾਣਾ ਆ, ਸੱਤ ਲੱਖ ਰੁਪਏ ਦਾ ਕਰਜ਼ਾ ਮੇਰੇ ਤੇ ਚੜਿਆ, ਮੈਂ ਮਾਫ ਕਰਾਉਣਾ ਹੈ। ਉਹ ਸਾਡਾ ਤੇ ਤੁਸੀਂ ਕਰਜ਼ਾ ਮੋਦੀ ਸਾਹਿਬ ਮਾਫ ਨਾ ਕਰੋ ਤੇ ਜਿਹੜੇ ਵੱਡੇ ਵੱਡੇ ਜਿਹੜੇ ਐਡੇ ਐਡੇ ਇੰਡਸਟਰੀਅਲਿਸਟ ਨੇ ਉਹਨਾਂ ਦਾ ਹਜ਼ਾਰਾਂ ਕਰੋੜਾਂ ਰੁਪਏ ਤੁਸੀਂ ਮਾਫ ਕਰ ਦਿਓ ਜੇ ਚਾਹੁੰਦੇ।
ਬਹੁਤ ਬਹੁਤ ਧੰਨਵਾਦ। ਹੁਣ ਮੈਂ ਨਾਰੇ ਬੁਲੰਦ ਕਰਨੇ, ਮੇਰਾ ਸਾਰੇ ਸਾਥ ਦਿਓ। Indian National Congress, Indian National Congress, Sardar Gurjeet Singh Aujla, Sardar Gurjeet Singh ji Aujla. ਹੁਣ ਮੈਂ ਬੇਨਤੀ ਕਰਦਾ ਔਜਲਾ ਸਾਹਿਬ ਨੂੰ।
ਇਕੱਤਰ ਹੋਈ ਸਮੂਹ ਸਾਧ ਸੰਗਤ ਜੀ, ਜਗਰਾਜ ਸਿੰਘ ਅਜਨਾਲਾ, ਗੁਰਜੀਤ ਸਿੰਘ ਮਾਲ, ਗੁਰਪ੍ਰੀਤ ਸਿੰਘ ਕੰਗ, ਗੁਰਪਿੰਦਰ ਸਿੰਘ ਮਾਲ, ਚਮਕੌਰ ਸਿੰਘ ਸੰਗਵਾਣਾ, ਦਵਿੰਦਰ ਸਿੰਘ ਮੱਗਾ, ਬਲਜਿੰਦਰ ਸਿੰਘ ਲਾਡਾ, ਕੈਪਟਨ ਗੁਰਦੀਪ ਸਿੰਘ, ਸਰਪੰਚ ਸੁਖਵੰਤ ਸਿੰਘ, ਸਰਬਜੋਤ ਸਿੰਘ ਕੋਟਲੀ, ਪ੍ਰਤਾਪ ਸਿੰਘ ਤਲਵੰਡੀ ਨਾਰ, ਸਰਪੰਚ ਦਿਲਬਾਗ ਸਿੰਘ ਫਿਰਫਰੇ, ਸਰਪੰਚ ਪ੍ਰਗਟ ਸਿੰਘ ਗੋਰੇ ਨੰਗਲ, ਸਰਪੰਚ ਨਿਰਮਲ ਸਿੰਘ ਕੋਟਲਾ, ਸਰਪੰਚ ਸਰਵਣ ਸਿੰਘ ਨਿਜ਼ਾਮਪੁਰਾ, ਸਰਪੰਚ ਬਲਿੰਦਰ ਸਿੰਘ ਪੁਤਲੀ, ਨੰਬਰਦਾਰ ਕੁਲਵਿੰਦਰ ਸਿੰਘ ਵਿਸ਼ਵਾ, ਬਲਾਕ ਪ੍ਰਧਾਨ ਰਾਜਵੀਰ ਸਿੰਘ ਮਧੂਸ਼ਾਂਗਾ, ਰੇਸ਼ਮ ਸਿੰਘ ਨਵਾਂ ਪਿੰਡ, ਲਵਲੀ ਬਲਾਕ ਸੰਮਤੀ ਮੈਂਬਰ। ਬਹੁਤ ਹੀ ਸਤਿਕਾਰਯੋਗ ਸਲੇ ਗੱਲ ਚੰਨੀ ਕਰਦਾ ਆ, ਘੱਟ ਹੋਈ ਜਾਪਦੀ, ਚੰਗੀ ਤਰ੍ਹਾਂ ਕਹੋ, ਚੰਨੀ ਕਰਦਾ, ਪਰ ਤੁਸੀਂ ਨਹੀਂ ਮੰਨੀ ਸਾਡੀ ਗੱਲ, ਭੱਜ ਗਏ ਝਾੜੂ ਵੱਲ। ਹੁਣ ਝਾੜੂ ਕੀ ਕਰਦਾ? ਹੁਣ ਕਣਕ ਵੀ ਖਾ ਗਏ ਪੰਜ ਪੰਜ ਸੱਤ ਸੱਤ ਕਿਲੋ।
ਹਾਂ, ਔਰ ਹੁਣ ਕਣਕ ਨਹੀਂ ਮਿਲਦੀ, ਭੈਣਾਂ ਨੂੰ ਪਤਾ ਹੋਣਾ ਮੇਰਾ ਖਿਆਲ, ਪੰਜ ਪੰਜ ਕਿਲੋ। ਵਾਹ ਓਏ ਧਾਰੀਵਾਲ, ਸੁਸਰੀ ਵਾਲਾ ਆਟਾ ਮਿਲੂਗਾ, ਬੜਾ ਕੁਝ ਤੁਹਾਨੂੰ ਦੇਣਗੇ। ਉਹਨਾਂ ਕਿਹਾ ਆਟਾ ਨਾਲ ਤੁਸੀਂ ਜੋ ਖਾਣਾ ਸੁਸਰੀ ਖਾ ਲੇ, ਸੁਸਰੀ ਵਾਲਾ ਆਟਾ, ਪੰਜ ਪੰਜ ਕਿਲੋ ਕਣਕ। ਆਹ ਲੋਕ ਆਪਾਂ ਬਣਾ ਬੈਠੇ ਯਾਰ। ਚੈੱਕ ਕਰਨੇ ਚਾਹੀਦੇ ਨਸ਼ੇ ਕਿੱਦਾਂ ਵਿਕਦੇ ਆ। ਆ ਲਾਅ ਐਂਡ ਆਰਡਰ ਦੀ ਸਥਿਤੀ ਵੇਖੋ। ਅਸੀਂ ਰੈਲੀ ਕਰਕੇ ਆਏ ਆ ਐਮ ਆਰ ਪੈਲੇਸ ਦੇ ਸਾਹਮਣੇ। ਉਹ ਮੁੰਡਾ ਲਵਲੀ ਤੁਸੀਂ ਜਾਣਦੇ ਹੋਣੇ, ਉਹ ਰੌਲਕ ਵਾਲਾ, ਉਹਦੇ ਪਿੰਡ ਦਾ ਸਰਪੰਚ ਸਾਹਿਬ ਸਰਪੰਚ ਆ ਮਲਵਈ, ਇਹਦਾ ਰਿਸ਼ਤੇਦਾਰ ਧਾਰੀਵਾਲ ਦਾ। ਇੰਨੇ ਗੁੰਡੇ ਪਾਲੇ ਆ, ਆ ਸਾਹਮਣੇ ਇੱਦਾਂ ਸੜਕ ਦੇ ਉੱਤੇ ਗੋਲੀਆਂ ਮਾਰ ਕੇ ਗਏ। ਕੋਈ ਗੱਲ ਹੈ ਕਰਨ ਵਾਲੀ? ਕੱਲਾ ਵਿਚਾਰਾ ਰੋਹ ਪੀਣ ਗਿਆ, ਅਸੀਂ ਲੇਟ ਹੋ ਗਏ ਘੰਟਾ, ਔਰ ਉਹਦੇ ਗੋਲੀਆਂ ਮਾਰੀਆਂ ਧਾਰੀਵਾਲ ਦੇ ਰਿਸ਼ਤੇਦਾਰਾਂ ਨੇ। ਇਹ ਹਾਲਾਤ ਇਹਨਾਂ ਬਣਾਤੇ ਆ। ਇਹ ਅਕਾਲੀ ਦਲ ਬੀਜੇਪੀ ਬਣੇ ਹੋਏ ਸੀ, ਸਾਡੇ ਸੌ ਮੁਖਾਲਤੇ ਹੋ ਸਕਦੇ ਤੁਹਾਡੇ ਹਰਪ੍ਰਤਾਪ ਅਜਨਾਲੇ ਨਾਲ, ਪਰ ਇਹੋ ਜਿਹਾ ਗੰਦ ਨਹੀਂ ਸੀ ਪਾਇਆ ਇਹਨਾਂ ਨੇ, ਇਹੋ ਜਿਹੇ ਹਾਲਾਤ ਨਹੀਂ ਸੀ ਕੋਈ ਬੰਦਾ ਗੁੰਡਾਗਰਦੀ ਕਰੇ। ਅੱਜ ਵੇਖੋ ਹਾਲਾਤ ਕੀ ਬਣੇ। ਆ ਰੈਲੀ ਹੋਣ ਡਈ ਆ, ਮੌਜੂਦਾ ਲੋਕ ਸਭਾ ਦਾ ਉਮੀਦਵਾਰ ਖੁਦ ਬੈਠਾ ਹੈ ਔਰ ਇਲੈਕਸ਼ਨ ਕਮਿਸ਼ਨ ਦਾ ਰਾਜ ਹੈ, ਅਜੇ ਨਹੀਂ ਟਲਦੇ ਇਹ ਲੋਕ। ਫੜਨਾ ਤੇ ਨਸ਼ਾ ਸੀ ਤੇ ਜਾਂਦੇ ਕਿੱਧਰ ਹੈ? ਸਕੂਲ 'ਚ। ਆ ਭੈਣ ਮੇਰੀ ਜਿਹੜੀ ਕੋਈ ਲੱਗੀ ਵਿਚਾਰੀ, ਹਜ਼ਾਰ ਕੁ ਰੁਪਈਆ ਮਿਲਦਾ ਉਹਨੂੰ ਸਬਜ਼ੀ ਬਣਾਉਣ ਦਾ, ਉਹਦੀ ਤੌੜੀ 'ਚ ਕੜਛੀ ਮਾਰਨ ਡਿਆ, ਨਾਲ ਕੈਮਰੇਮੈਨ ਨੂੰ ਕਹਿੰਦਾ ਵਿੱਚ ਮਾਰ ਕੈਮਰਾ ਚੰਗੀ ਤਰ੍ਹਾਂ, ਦੱਸ ਜਿੰਨ ਨਿਕਲਣਾ ਇਹਦੇ ਚੋਂ, ਤੌੜੀ ਚੋਂ ਕੀ ਨਿਕਲਣਾ ਹੀ ਹੈ? ਉਹਨੂੰ ਐ ਚੁੱਕ ਕੇ ਐ ਕਰਦਾ, ਬੀਬੀ ਕੀ ਹੈ ਇਹਦੇ 'ਚ ਦੱਸ, ਤੈਨੂੰ ਨਹੀਂ ਪਤਾ ਕੀ ਪੈਂਦਾ ਸਬਜ਼ੀ 'ਚ? ਇਹ ਟਮਾਟਰ ਨਹੀਂ ਹੈਗਾ ਦੱਸ, ਮਤਲਬ ਟਮਾਟਰ ਨਹੀਂ ਹੈਗਾ ਦੱਸੋ। ਉਹ ਤੇ ਯਾਰ ਹੁਣ ਕੀ ਕਰੀਏ ਇਹਨਾਂ ਦਾ। ਹੁਣ ਸਮੋਸੇ ਕੱਢੀ ਜਾਂਦਾ, ਉਹ ਚ ਕਹਿੰਦਾ ਟਮਾਟਰ ਨਹੀਂ ਹੈਗੇ। ਉਹ ਇਹਨੂੰ ਟਮਾਟਰ ਦੇ ਦੋ, ਦੋ ਚਾਰ ਟਰਾਲੀਆਂ ਬਣਾ ਕੇ ਇਹਨੂੰ ਕਿਸੇ ਤਰੀਕੇ ਨਾਲ। ਉਹ ਚਿੱਟਾ ਵੇਖਦਾ ਕੜਛੀਆਂ ਨਾਲ, ਤੈਨੂੰ ਉਹ ਨਹੀਂ ਦਿਖਦਾ ਯਾਰ, ਉਧਰ ਨਹੀਂ ਹੁੰਦਾ, ਗਰੀਬਣੀ ਵੱਲ ਹੋ ਗਿਆ, ਉਹਦੀ ਨੌਕਰੀ ਖਾਣ ਨੂੰ ਪੈਣ ਡਿਆ ਜਿਹਨੇ ਹਜ਼ਾਰ ਰੁਪਈਆ ਲੈਣਾ। ਆਹ ਇਹਨਾਂ ਦੇ ਹਾਲਾਤ ਆ, ਆਹ ਲੋਕ ਅਸੀਂ।
ਦੋ ਨੌਜਵਾਨਾਂ ਨੇ ਛਲਾਂਗ ਮਾਰਤੀ ਸੀਗੀ ਪਾਰਲੀਮੈਂਟ ਦੇ ਹਾਊਸ ਦੇ ਅੰਦਰ, ਤੇ ਉਦੋਂ ਔਜਲਾ ਸਾਹਿਬ ਨੇ ਜਾ ਕੇ ਐਂ ਜੱਫਾ ਪਾ ਲਿਆ ਦੋਨਾਂ ਨੂੰ, ਤੇ ਮੈਂ ਵੀ ਉੱਠ ਕੇ ਉਧਰ ਨੂੰ ਗਿਆ, ਪਰ ਉਦੋਂ ਨੂੰ ਇਹਨਾਂ ਨੇ ਕਾਬੂ ਕਰ ਲਏ ਸੀਗੇ। ਫਿਰ ਮੈਂ ਸਪੀਕਰ ਨੂੰ ਚਿੱਠੀ ਲਿਖੀ ਕਿ ਸਰਦਾਰ ਔਜਲਾ ਜਿਹੜਾ ਇਹ ਅੰਮ੍ਰਿਤਸਰ ਤੋਂ ਐਮਪੀ ਨੇ, ਇਹਨਾਂ ਨੇ ਬਹੁਤ ਦਲੇਰੀ ਕੀਤੀ ਹੈ ਤੇ ਇਹਨਾਂ ਨੂੰ ਬਹਾਦਰੀ ਦਾ ਤਗਮਾ ਮਿਲਣਾ ਚਾਹੀਦਾ। ਮੇਰਾ ਖਿਆਲ ਬਿੱਟੂ ਜੀ ਸੀ ਜਿਹੜਾ ਉਹ ਚਿੱਠੀ ਸਪੀਕਰ ਕੋਲੇ ਲੈ ਕੇ ਗਏ ਤੇ ਉਹ ਸਪੀਕਰ ਨਹੀਂ ਬੋਲਿਆ, ਜਿਹਦਾ ਮਤਲਬ ਹੈ ਕਿ ਉਹਨੇ ਚਿੱਠੀ ਰੱਖ ਲਈ ਹੈ ਪਰ ਇਹ ਉਹਦੇ ਤੇ ਐਕਸ਼ਨ ਨਹੀਂ ਲੈਣਾ। ਮੇਰਾ ਮਤਲਬ ਇੱਕ ਬੰਦੇ ਨੇ ਦਲੇਰੀ ਦਿਖਾਈ ਹੋਵੇ, ਉਹਦੀਆਂ ਅੱਖਾਂ ਦੇ ਸਾਹਮਣੇ ਕੀਤਾ ਹੋਵੇ, ਤੇ ਫੇਰ ਉਹ ਕਿਵੇਂ ਇਨਕਾਰ ਕਰ ਸਕਦਾ?
ਉਹ ਸਿੰਘ ਕੜਕਦਾ ਜਕਾਰਾ ਲਾ ਕੇ ਜਾਂਦੇ ਆ।
ਸਿੰਘ ਔਜਲਾ ਦੀ ਇੱਕ ਰੈਲੀ ਕੀਤੀ ਜਾ ਰਹੀ ਹੈ। ਰੈਲੀ ਦੇ ਵਿੱਚ ਗੁਰਜੀਤ ਸਿੰਘ ਔਜਲਾ, ਹਰਪ੍ਰਤਾਪ ਸਿੰਘ ਅਜਨਾਲਾ, ਕੰਵਰ ਅਜਨਾਲਾ ਪਹੁੰਚ ਰਹੇ ਨੇ। ਉਹਨਾਂ ਨਾਲ ਗੱਲਬਾਤ ਕਰਦੇ ਹਾਂ ਵੀ ਮ- ਚੋਣਾਂ ਦਾ ਜਿਹੜਾ ਮਾਹੌਲ ਭਖਿਆ ਹੈ, ਕਿਹੜੇ ਕਿਹੜੇ ਮੁੱਦਿਆਂ ਨੂੰ ਲੈ ਕੇ ਲੋਕਾਂ ਦੇ ਵਿੱਚ ਜਾ ਰਹੇ ਨੇ। ਕੋਈ ਵਰਕਰ ਸਾਡੇ ਨਾਲ ਮੌਜੂਦ ਨੇ। ਕਿੱਦਾਂ ਦੇਖਦੇ ਹੋ ਗੁਰਜੀਤ ਸਿੰਘ ਔਜਲੇ ਨੂੰ?
ਸਭ ਤੋਂ ਪਹਿਲਾਂ ਸਾਰਿਆਂ ਨੂੰ ਮੇਰੇ ਵੱਲੋਂ, ਬਲਵਿੰਦਰ ਬਿੱਟੂ ਵੱਲੋਂ, ਜਾਣੀ ਕਿ ਕਾਂਗਰਸ ਪਾਰਟੀ ਦੀ ਰੀੜ੍ਹ ਦੀ ਹੱਡੀ, ਜਿਹੜੇ ਲੋਕ ਆ ਇੱਥੇ ਇਕੱਠੇ ਹੋਏ ਆ, ਔਜਲਾ ਸਾਹਿਬ ਪਿਛਲੇ ਵੀ ਪੰਜ ਸਾਲ ਤੋਂ ਲੋਕਾਂ ਦੀ ਸੇਵਾ ਕਰਦੇ ਆਏ ਆ। ਆਸ ਹੈ ਅੱਗੇ ਤੋਂ ਵੀ ਵੱਧ ਤੋਂ ਵੱਧ ਇਹ ਸੇਵਾ ਕਰਨਗੇ। ਇਮਾਨਦਾਰ ਅਤੇ ਨੇਕ ਬਹੁਤ ਇਨਸਾਨ ਆ। ਹਰ ਬੰਦੇ ਨੂੰ, ਹਰ ਵਰਗ ਨੂੰ ਇਹ ਪਿਆਰ ਕਰਦੇ ਨੇ। ਅੱਜ ਵੀ ਲੋਕ ਇਹਨਾਂ ਦੇ ਪਿਆਰ ਦੇ ਕਰਕੇ ਇੱਕ ਵਜੇ ਦੇ ਖੜੇ ਆ, ਤਕਰੀਬਨ ਪੰਜ ਵੱਜ ਚੁੱਕੇ ਆ ਕਿ ਉਹ ਇਹੋ ਜਿਹੇ ਐਮਪੀ ਬਹੁਤ ਘੱਟ ਚਾਂਸ ਹੁੰਦੇ ਆ। ਬਹੁਤ ਵਧੀਆ। ਇਹ ਮੈਂ ਟੀਵੀ ਸੈਂਟਰ ਵਾਲਿਆਂ ਦਾ ਬਹੁਤ ਬਹੁਤ thank you very much.
Congress party, Congress party ਜਿੰਦਾਬਾਦ।
ਅਜਨਾਲਾ ਹਲਕਾ ਜਿੱਤਾਂਗੇ ਵੱਡੀ ਵੋਟ ਨਾਲ।
ਬਹੁਤ ਸਾਰੇ ਲੋਕਾਂ ਨੇ ਤੁਹਾਡਾ ਸੱਤ ਸਾਲ ਪਹਿਲਾਂ ਵੀ ਬਹੁਤ ਸਾਰਾ ਸਾਥ ਦਿੱਤਾ, ਮੰਨਦੇ ਜੇ ਕਿ ਵੀ ਹੁਣ ਵੀ ਲੋਕ ਉਦਾਂ ਸਾਥ ਦੇਣਗੇ?
ਹੰਡਰਡ ਪਰਸੈਂਟ। ਤੁਹਾਡੇ ਰਾਸ਼ ਵੇਖ ਲਓ ਔਰ ਵੇਖ ਲਓ ਮਾਂ ਦਾ ਕਿੰਨਾ ਕਿੰਨਾ ਉਤਸ਼ਾਹ ਹੈ ਮਾਤਾ ਦਾ।
ਨਹੀਂ, ਇਹ ਮੇਰੀ ਖਬਰ ਮੈਂ ਕਰਾਂਗਾ।
ਹਾਂ ਬਿਲਕੁਲ।
ਮੇਰੀ ਗੱਲ ਸੁਣੋ, ਧਾਰੀਵਾਲ ਨੂੰ ਵੋਟਾਂ ਪਾਈਆਂ। ਜਿੱਦਣ ਵੋਟਾਂ ਪਾਈਆਂ, ਉਹਨੂੰ ਆਖਿਆ ਮੈਨੂੰ ਕੰਮ ਪਏਗਾ, ਮੈਂ ਸਿੱਧੀ ਆਉਣਾ ਤੇਰੇ ਕੋਲ। ਆਖਣ ਲੱਗਾ ਕੋਈ ਗੱਲ ਨਹੀਂ। ਮੈਂ ਸਿੱਧੀ ਉਹਦੇ ਕੋਲ ਗਈ, ਮੈਨੂੰ ਕੰਮ ਪਿਆ ਦੇ। ਆਂਦਾ ਨਿਕਲ ਜਾ ਉੱਥੋਂ ਬਾਹਰ, ਇੱਥੇ ਕਿਸੇ ਨੂੰ ਨਹੀਂ ਮੈਂ ਵੜਨ ਦੇਣਾ, ਆਪਣੇ ਪਿੰਡ ਜਾ ਕੇ ਫੈਸਲਾ ਕਰੋ।
ਸੁਣ ਲਾ,
ਇਹ ਔਜਲਾ ਸਾਹਿਬ ਸਿਆਸੀ ਬੰਦੇ ਜਿੱਤ ਕੇ ਬਦਲਦੇ ਕਿਉਂ ਆ?
ਧਾਰੀਵਾਲ ਨੂੰ ਤੇ ਬੰਦੇ ਦਾ ਪੁੱਤ ਕੋਈ ਵੋਟ ਨਾ ਪਾਏ।
ਸੁਣ ਲਓ ਮਾਤਾ ਦਾ।
ਮੈਂ ਬਦ ਬਦ ਆਦਮੀ ਇਹ ਗੱਲ, ਕੋਈ ਵੋਟ ਨਾ ਪਾਏ ਤਾਂ ਆਂਦਾ ਹੋਏਗਾ ਜਦ ਧਾਰੀਵਾਲ ਨੂੰ ਵੋਟ ਪਾਏ।
ਔਜਲਾ ਸਾਹਿਬ ਕਿਉਂ ਬਦਲਦੇ ਆ ਲੋਕ?
ਬੁਲਾਓ।
ਕਿਉਂ ਬਦਲਦੇ ਆ ਲੋਕ, ਸਿਆਸੀ ਲੋਕ?
ਸਿੱਧੀਆਂ ਗੱਲਾਂ ਨੇ ਮੇਰੀਆਂ।
ਅਸੀਂ ਨਹੀਂ ਬਦਲ, ਸਿਆਸੀ ਲੋਕ ਕਿਉਂ? ਉਹ ਲੋਕ ਬਦਲਦੇ ਜਿਹੜੇ ਲਾਲਚ ਵਸ ਹੁੰਦੇ। ਅਸੀਂ ਨਹੀਂ ਬਦਲੇ, ਸਾਡਾ ਪਿਆਰ ਉਦਾਂ ਹੀ ਆ।
ਮੇਰੀ ਗੱਲ ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ, ਆ ਭਾਜੀ ਨੂੰ ਪੁੱਛੋ ਕਿਉਂ ਤੁਰਿਆ ਤੁਹਾਡੇ ਨਾਲ, ਤੁਹਾਨੂੰ ਪਿੱਛਾ ਨਹੀਂ ਨਾ ਦਿੱਤਾ।
ਸਰਕਾਰ ਵਾਰ-ਵਾਰ ਨਸ਼ੇ ਦੇ ਮੁੱਦੇ ਤੇ ਬਣਦੀ ਆਈ ਆ, ਪਰ ਇੱਥੇ ਮੈਂ ਮਾਵਾਂ ਦੀ ਗੱਲ ਸੁਣਦਾ ਆ ਰਿਹਾ, ਕਹਿੰਦੀਆਂ ਵੀ ਮਹੀਨਾ ਥਾਣੇ 'ਚ ਮਹੀਨੇ ਆਂਦੇ ਵੀ ਸਾਨੂੰ ਮਹੀਨੇ ਹੁੰਦੇ, ਅਸੀਂ ਕਿੱਦਾਂ ਸਰਕਾਰ ਬੰਦ ਕਰ ਦਈਏ।
ਆਹੋ।
ਤੁਹਾਡੀ ਵੀ ਸਰਕਾਰ ਰਹੀ ਆ ਪੰਜ ਸਾਲ, ਅਕਾਲੀ ਦਲ ਵੀ ਰਹੀ ਆ, ਝਾੜੂ ਦੀ ਵੀ ਆ ਗਈ ਆ, ਹਾਲ ਉਹੀ ਆ।
ਬਾਈ ਜੀ, ਬਾਈ ਜੀ, ਸਾਡੀ ਸਰਕਾਰ 'ਚ ਕੈਪਟਨ ਨੇ ਨਹੀਂ ਕੰਮ ਕੀਤਾ ਤੇ ਕੈਪਟਨ ਨੂੰ ਕੈਪਟਨ ਨੂੰ ਲਾਇਆ ਕਿਹਨੇ ਆ? ਸਾਢੇ ਚਾਰ ਸਾਲ ਕੈਪਟਨ ਨੇ ਕੰਮ ਨਹੀਂ ਕੀਤਾ, ਅਸੀਂ ਉਹ ਲਾਇਆ ਸੀ ਵੀ ਜਿਹੜੇ ਵਾਅਦੇ ਕੀਤੇ ਕਿੱਥੇ ਕਿ ਡਰੱਗ ਵਿਕਦਾ ਆ। ਤੁਹਾਡਾ ਦਾਸ ਬੋਲਿਆ ਸੀ ਕੈਪਟਨ ਦੇ ਵਿਰੁੱਧ ਕਿ ਤੁਸੀਂ ਕਿਉਂ ਨਹੀਂ ਕੈਪਟਨ ਸਾਹਿਬ ਨਸ਼ਾ ਬੰਦ ਕਰਦੇ? ਅੱਜ ਆਹ ਹਾਲਾਤ ਨੇ। ਔਰ ਧਾਰੀਵਾਲ ਸਾਹਿਬ ਇੱਕ ਸਕੂਲ ਤੇ ਤੌੜੀ 'ਚ ਕੜਛੀ ਮਾਰਦੇ, ਜਿਹੜਾ ਕੜਛੀਆਂ ਨਾਲ ਚਿੱਟਾ ਵੇਚਦਾ ਹੈ, ਉਹ ਨਹੀਂ ਦਿਖਦਾ ਪਿੰਡਾਂ 'ਚ।
ਤੇ ਧਾਰੀਵਾਲ ਸਾਹਿਬ, ਉਹ ਤੇ ਤੁਹਾਡੇ ਘਰ ਦੇ ਬਾਹਰ ਵੀ ਚਲ ਗਏ, ਕਹਿੰਦੇ ਇਹਨਾਂ ਦੇ ਨਾਲਾ ਨਹੀਂ ਪੱਕਾ ਕੀਤਾ। ਤੇ
ਮੈਂ ਨਾ ਡਿਵੈਲਪਮੈਂਟ ਦਾ ਕੰਮ ਹੋ ਜਾਊਗਾ, ਡਿਵੈਲਪਮੈਂਟ ਦੇ ਨਾਲ ਛੇ ਮਹੀਨੇ ਸਾਲ, ਉਹ ਮੇਰਾ ਸਬਜੈਕਟ ਨਹੀਂ, ਸਬਜੈਕਟ ਇਹਨਾਂ ਦਾ ਹੈ ਜਿੰਨਾ ਦੋ ਸਾਲ ਕਾਰਪੋਰੇਸ਼ਨ ਨਹੀਂ ਬਣਾਈ। ਪਰ ਫਿਰ ਵੀ ਮੈਂ ਕਹਿੰਦਾ ਡਿਵੈਲਪਮੈਂਟ ਅੱਗੇ ਪਿੱਛੇ ਹੋ ਜਾਊਗੀ। ਜਿਹਦਾ ਪੁੱਤ ਚਲੇਗਾ ਵਾਪਸ ਦੇ ਦੂ ਧਾਰੀਵਾਲ? ਅੱਜ ਸੈਂਕੜੇ ਤਾਦਾਦ 'ਚ ਮੁੰਡੇ ਮਰੇ ਨੇ ਸਾਡੇ ਪਿੰਡਾਂ 'ਚ। ਇਹਦੇ ਇਹਦੇ ਹਲਕੇ ਦਾ ਹੀ ਲਾ ਲਓ ਤੁਸੀਂ, ਤੁਸੀਂ ਤਿੰਨ ਚਾਰ ਮੁੰਡੇ ਵੀ ਲਾ ਲਓ ਦੋ ਸਾਲ 'ਚ। ਅੱਜ ਕਹਿੰਦੇ ਅੱਜ
ਦੋ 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 ਸਾਲ ਦੇ ਰਿਪੋਰਟ ਕਾਰਡ ਨੂੰ ਕਿੱਦਾਂ ਦੇਖਦੇ ਜੇ? ਦੋ ਸਾਲ ਦੇ ਰਿਪੋਰਟ ਕਾਰਡ ਨੂੰ।
ਉਹ ਰਿਪੋਰਟ ਕਾਰਡ ਨੂੰ ਛੱਡੋ ਜੀ, ਪਹਿਲੇ ਗੱਲ ਕਰ ਲਈ ਆਪਾਂ। ਜਿਹੜੇ ਬੱਚੇ ਜਿਹੜੇ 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 ਬੱਚੇ ਮਰੇ ਨੇ, ਉਹ ਉਹ ਧਾਰੀਵਾਲ ਸਾਹਿਬ ਵਾਪਸ ਕਰ ਦੂਗਾ? ਉਹਨਾਂ ਦੇ ਵੀਡੀਓ ਬਣਾਵੇ ਜਾ ਕੇ।
ਇਹ ਸਨ ਗੁਰਜੀਤ ਸਿੰਘ ਔਜਲਾ, ਜਿਨ੍ਹਾਂ ਨੇ ਇਹ ਗੱਲ ਕੀਤੀ ਕਿ ਧਾਰੀਵਾਲ ਸਾਹਿਬ ਜਿੱਥੇ ਜਾਂਦੇ ਨੇ ਵੀਡੀਓ ਜ਼ਰੂਰ ਬਣਾ ਲੈਂਦੇ ਨੇ, ਭਾਵੇਂ ਉਹ ਸਮੋਸੇ ਹੋਣ, ਭਾਵੇਂ ਜਿਨ੍ਹਾਂ ਨੇ ਦੱਸਿਆ ਕਿ ਲੋਕ ਜਿਹੜੇ ਨੇ ਉਹ ਆਮ ਆਦਮੀ ਪਾਰਟੀ ਤੋਂ ਅੱਕ ਚੁੱਕੇ ਨੇ ਤੇ ਲੋਕ ਜਿਹੜੇ ਕਾਂਗਰਸ ਦੇ ਹੱਕ 'ਚ ਫਤਵਾ ਦੇਣ ਜਾ ਰਹੇ ਨੇ। ਧਾਰੀਵਾਲ ਸਾਹਿਬ ਤੇ ਸਿਰਫ ਇੱਕ ਤੌੜੀ 'ਚ ਕੜਛੀ ਮਾਰਦੇ ਨੇ, ਕਿਉਂਕਿ ਕੜਛੀ ਮਾਰਦੇ ਨੇ, ਟਮਾਟਰ ਲੱਭਦੇ ਨੇ, ਨਸ਼ਾ ਨਹੀਂ ਲੱਭਦੇ ਜਿਹੜਾ ਕੜਛੀਆਂ ਦੇ ਨਾਲ ਵਿਕ ਰਿਹਾ ਹੈ। ਮੈਂ ਜਸਦੀਪ ਢਿੱਲੋਂ, ਕੈਮਰਾਮੈਨ ਸੁਖਬੀਰ ਸਿੱਧੂ ਦੇ ਨਾਲ, ਫਤਿਹਗੜ੍ਹ ਚੂੜੀਆਂ।